ਕਿੰਨੇ ਦੀ ਦੇਣੀ ਹੈ ਸਹੀ?
ਇੱਕ ਤੀਹ ਦੀ ਦੇ ਦੂੰ ਤੇਰੇ ਵਾਸਤੇ। ਪੰਜ ਸਿੱਧਾ ਘਟਾਤਾ ਗੁਰਦੁਆਰੇ ਸੌਣ ਲੱਗੇ, ਆਪਣੇ ਆਪ ਦੇ ਬੰਦੇ ਆ।
ਜਾਇਜ਼। ਲੱਖ ਦੀ ਦੇ ਦੇ।
ਨਾ ਯਾਰ, 20 ਇੱਕ ਵੀਹ ਤੱਕ ਬਿਨਾਂ ਧਾਰਾ ਮਾਰਾ ਲੈ ਜਾਂਦੇ ਸੀ ਗੁਰਦੁਆਰੇ ਸੌਣ ਲੱਗੇ। ਕਿਰਪਾਨ ਵਾਲੇ ਬੰਦੇ ਤੋਂ ਪੁੱਛ ਲੈ, ਗੱਪ ਤਾਂ ਨਹੀਂ ਮਾਰਦਾ।
ਤੇਰੀ ਗੱਲ ਦੇਖ ਲੈ, ਤੇਰੀ ਮਰਜ਼ੀ।
ਨਹੀਂ, ਐਵੇਂ ਕੀ ਫਾਇਦਾ ਬਾਈ ਯਾਰ ਤੂੰ ਵੀ।
ਆਇਓ ਜੀ ਅਸਲਮ।
ਬੜੀਆ ਨਹੀਂ ਮਿਲਦੀ, ਇਹਦੇ ਚ ਨਫਾ ਬਣ ਜੂ ਬੜੀ। ਹਾਂ, ਇਹਦੇ ਚ 2 ਰੁਪਏ ਬਣ ਜਾਣਗੇ, ਬੜ ਗਿਆ ਚ ਨਹੀਂ ਬਣਨੇ ਕੁਛ।
ਨਾਲੇ ਲੈਣੀ ਤੂੰ ਉਹੀ ਆ, ਫੇਰ ਤੇਰੀ ਮਰਜ਼ੀ ਹੈ। ਉਹ 20 ਹੈ।
इसका
ਹੋਰ ਕਰ ਲਾ ਜੱਗੇ ਨਾਲ ਕਰ ਜੱਗੇ ਕਰ ਓਏ।
ਕਰ ਲੈ ਯਾਰ ਜੋ ਮਰਜ਼ੀ।
ਆ ਵੀ ਜੱਗੇ।
ਬੋਲੋ ਬੋਲੋ। ਜਮਾ
ਕੀ ਕਿਹਾ ਜੱਗਾ?
ਦੇਉਂਗੇ ਮੰਗੀ।
ਜਿਉਂਦੇ ਰਹੋ।
ਮੁੱਲ ਤਾਂ 1.40 ਕਰਿਆ ਓਏ, 1.45
40।
ਤੁਹਾਡੇ ਵਾਸਤੇ ਮੰਗਿਆ ਆਈ ਹੋ ਬਾਈ।
ਜਾਇਜ਼ ਮੁੱਲ ਨਾ ਦਿਓ।
ਜਾਇਜ਼ ਨਾਲ ਹੀ ਦੱਸਣਾ ਤੈਨੂੰ।
ਸ਼ਰੀਫ।
पहले इसके बूझे।
ਇਹਦਾ 1.90 ਹੈ, ਇਹ 1.70 ਦੀ ਦੇਣਗੇ। ਦੱਸ।
ਲੈ ਲਿਆ, ਪਰਸੋਂ ਸੂਈ ਆ ਬਾਈ।
भी ले लो।
ਹੂੰ।
तो ले लो 90 तक के, बस छोटी चीज़ है।
ਯਾਰ ਕੱਚੀ ਮੰਗੀ ਜਾਂਦਾ, ਦੱਸ ਕੀ ਕਰੇਂਗਾ?
ਲੱਗਦੀ ਜਿਵੇਂ।
ਮੈਂ ਜੀ ਕੀ ਕੱਚੀ ਗੱਲ ਚ ਮੈਂ ਬੋਲੂੰਗਾ ਕੀ ਨਾ ਹੈ ਕੋਈ ਬੋਲਣ ਦਾ ਟਰਕਾ।
ਹੈਂ? ਗੇੜਾ ਦਵਾਇਆ ਨਹੀਂ।
ਤੜਕੇ ਦਾ ਕਢਾਈ ਜਾਂਦਾ।
ਲਈ ਕੋਈ ਇਹਨੇ।
वैसे भी दाम ज़्यादा है।
ਅੱਛਾ।
ਹੁਣ ਕਿੰਨੇ ਦੀ ਆ ਲਾਸਟ?
ਕੀ ਕਹਿੰਦਾ ਹੁਣ ਇਹ?
ਹਾਂ ਹੈ।
ਉਹ ਕਿੱਥੇ ਲੈਂਦਾ?
ਇੱਕ ਦੇ ਤਾਂ ਹੋ ਨਹੀਂ ਸਕਦਾ। ਆਓ ਜੀ।
हाँ सिंह।
शरीफ, ये भैंस ले ले। देख उधर, देख कितनी बड़ी है, वो उधर तो देख ले।
अब इसके बूझिए।
ये भी सोहन कोल ही है।
हो गई।
1.90।
इसके ना हो गई है।
हाँ। हो गई।
चलो यार, मैं ले लिया।
ये ले ले शरीफ। सोहन।
ਕਿੱਥੇ ਕੀ ਦੇਗਾ ਯਾਰ? ਲੈ ਫੜ ਇਹਦੀ ਚੱਤ ਚੱਤ।
ਮੈਂ ਤਾਂ ਰਵਾ ਦਿਆ।
ਕੋਈ ਜਾਇਜ਼ ਗੱਲ ਨਾ ਕਹਿ ਦੇ ਵੀ ਆਏ ਹੋ ਜੇ।
ਮੈਂ ਤਾਂ ਜਾਇਜ਼ ਹੀ ਆਖਿਆ, ਹੁਣ ਤਾਂ ਤੂੰ ਹੀ ਕਹਿਣਾ ਕੀ ਕਹਿਣਾ।
ਸੁਣਿਆ ਏ?
ਨਹੀਂ, ਬਾਹਲੇ ਰੁਪਈਏ ਲੱਗੇ ਨੇ ਬਾਬਾ, ਇਹ ਤਾਂ ਥੋੜੀ ਜਿਹੀ ਅੜੀ ਤੇ ਖੜੀ ਹੈ, ਕਸਮ ਲੱਗੇ ਮੈਨੂੰ ਆਹ ਤੇ ਆਹ ਲਾਉਂਦੇ ਆ।
ਤੇਰੀ ਮਰਜ਼ੀ ਹੈ ਸੋਹਣੇ,
ਲਾਉਂਦੇ ਨਾ ਲਾਉਂਦੇ ਹੁੰਦੇ ਮੈਂ ਤੈਨੂੰ ਦੇ ਦਿੰਦਾ। ਉਹੀ ਮੰਗਦੇ ਸੀ ਤੇਰੇ ਸਾਹਮਣੇ।
ਤੇਰੀ ਮਰਜ਼ੀ। ਚਲ, ਕਿੰਨੇ ਦੀ ਦੇਂਗਾ?
हाँ, जो छोटे छोटा ले, जो छोटे छोटा ले।
लाख से एक 30 लगा के सब बना चलिए।
इसके
हाँ, बहुत पैसे लगे
ਫੌਜੀ ਤਾਈਓ ਨਹੀਂ ਬਹਿੰਦਾ, ਫੌਜੀ ਦੇਣਾ ਤੇ ਨਹੀਂਗਾ।
है।
ਨਹੀਂ, ਇਹਦੇ ਝੋਨੇ ਵੀ ਵਧੀਆ ਬਰਾਬਰ ਹੁੰਦੀ ਆ।
ਕੱਟੋ ਫੋਨ ਮਾੜਾ ਜਿਹਾ।
ਹੈ
ਰੁਪਈਆ ਤਾਂ ਲਈ ਲੈਣਾ ਮੈਂ, ਰੁਪਈਆ ਤਾਂ ਨਹੀਂ ਛੱਡਦਾ।
ਨਹੀਂ, ਹਾਂ, ਅੱਗੇ ਪਹਿਲੇ
ਕੋਟ ਵਾਲਿਆ ਕੋਈ ਗੱਲ ਮਾੜਾ ਮੋਟਾ
ਕਿਹੜਾ ਕੋਟ ਆ?
ਹੈ ਹੋਰ ਹੀ ਸੀ।
ਕਿਹੜਾ ਕੋਟ ਆ? ਅੱਛਾ, ਕੋਟ ਸੀ।
ਕੋਈ ਮਾੜਾ ਮੋਟਾ ਲਾ ਮਿਲਾ ਕੇ ਕਰ ਦੇ, ਮੈਂ ਤਾਂ ਤੇਰੇ ਨਾਲ ਸਪੋਰਟ ਕਰ ਰਿਹਾ ਤਈ ਹੈ।
ਨਹੀਂ, ਕੋਈ ਨਹੀਂ, ਮੈਂ ਥੱਲੇ ਬਾਈ ਦੁੱਧ 16 ਲੀਟਰ ਆ, ਆਪਾਂ
ਉਰੇ ਆ ਇੱਕ ਮਿੰਟ ਛੋਟੇ ਵੀਰ,
ਵੀਰੇ,
ਸੁੱਟਣੀ ਥੋੜੀ ਆ।
ਕੋਈ ਨਹੀਂ, ਉਰੇ ਆ
ਮੇਰੀ ਗੱਲ ਸੁਣ,
ਸਵੇਰੇ ਡੈਂਗਾ ਖਾਮਸ
ਵੀ
ਅਸੀਂ ਤਾਂ 2000 ਦੇ ਭਾਗੀ ਆ।
ਲਾਉਂਦੇ ਸੀ ਮੈਨੂੰ।
ਮੇਰੀ ਗੱਲ ਸੁਣ, ਮੈਂ ਤੈਨੂੰ ਪਹਿਲਾਂ ਦੱਸਦਾ ਵੀ ਇੱਕ
ਦੱਸੀ ਤੂੰ ਉਰੇ ਹੋ ਗਿਆ ਨਹੀਂ
ਆ ਜਾ ਉਰੇ ਆ ਜਾ, ਤਾਂ ਕੋਈ ਨੀ, ਪੀ ਲੈਂਦੇ ਨੂੰ। ਪੀ ਲੈਂਦੇ।
ਕਿਹਾ ਮੈਂ ਉਰੇ ਹੋਈ।
ਮੈਂ ਵੀ ਕਿਹਾ ਸੀ
ਹਾਂ,
ਇੱਕ ਮਿੰਟ ਖੜੋ ਤੂੰ ਉਰੇ ਆ, ਉਰੇ।
ਵੀ ਬਾਈ ਆਟੇ 'ਚ ਨੂਨ ਮਿਲਾਉਣਾ ਤੈਨੂੰ ਵੀ।
ਕਿੰਨੇ ਦੀ ਲੈਣਾ? ਸਹੀ ਦੱਸੀ, ਇਹ ਵੀ ਬੰਦਾ ਮੇਰਾ ਸਿੱਖੂ ਭਾਈ ਹੈ।
ਉਹ ਭਲਾ ਖੜ ਜਾ, ਤੇਰੇ ਵੇਚਣ ਨੂੰ ਕੀ ਹੋਇਆ?
ਇੱਕ ਮਿੰਟ ਖੜੋ, ਆ ਪੈਸੇ ਦੇ।
95 ले तो पैसे ही है।
ਆਹੋ, ਉਹ ਖੜ ਜਾ ਤੂੰ, ਨਾ ਦੇਈ ਨਾ ਦੇਈ।
ਨਹੀਂ, ਆਪਾਂ 1 ਰੁਪਈਆ ਵੀ ਨਹੀਂ ਘੱਟ ਲੈਣੀ, ਐਵੇਂ ਤੈਨੂੰ ਕਹਿ ਦੇ ਲਈ ਲਈ ਆ।
ਹਾਂ,
ਹਾਂ,
ਜੇ ਤਾਂ ਤੈਨੂੰ ਐਂ ਲੱਗਦਾ ਵੀ ਮੰਗੇ ਠੀਕ ਹੈ, ਫੇਰ ਤਾਂ ਰੱਖ ਲਈ, ਨਹੀਂ ਤੇਰੀ ਮਰਜ਼ੀ ਆ ਵੀ ਤੂੰ ਭਾਈ ਵਾਪਸ ਵੀ ਕਰ ਦੀ।
ਹੂੰ ਹੂੰ
ਤੂੰ ਭਰਾ, ਆਪਾਂ ਤੇਰੇ ਪਿੱਛੇ ਉਹ ਨਹੀਂ ਹੈ, ਆਪਾਂ ਪਾਸੇ ਹਟ ਜਾਂਗੇ।
ਹਾਂ, ਨਹੀਂ ਹੋਣੀ, ਨਹੀਂ ਹੋਣੀ ਭਰਾ, ਨਹੀਂ ਨਹੀਂ, ਮੰਨ ਜਾ।
ਮੰਨ ਲੈ।
ਉਹ ਫਿਰ ਤੂੰ ਵੀ ਮੰਨ ਲਓ, ਉਹ ਕੁਛ ਕਹੀ ਜਾਂਦਾ ਤੇ ਅਸੀਂ ਤੇਰੇ
ਮੱਝ ਤਾਂ ਦੇਖ,
ਇੱਕ ਗੱਲ ਸੁਣ ਲੈ ਮੇਰੀ,
ਦੋਖੀ ਨਹੀਂ।
ਮੈਂ ਤੁਹਾਡੀ ਕਦਰ ਕੀਤੀ ਆ, ਮੈਂ ਡੈਂਗੇ ਖਮਸ ਦੀ ਉਹ ਨਹੀਂ ਫਿਰ
ਫਿਰ ਅਸੀਂ ਤੇਰੀ ਕਦਰ ਨਹੀਂ ਕਰੀ? ਨਹੀਂ, ਅਸੀਂ ਤੇਰੀ ਕਦਰ ਨਹੀਂ ਕਰੀ? ਅਸੀਂ ਤੇਰੇ ਦੋਖੀ ਥੋੜੀ ਆ, ਦੱਸ ਮੈਨੂੰ।
ਆ ਪੈਸੇ ਦੇ ਮੈਨੂੰ।
ਹਾਂ ਵੀ ਨਹੀਂ ਹੋਣੀ,
ਜੇ ਤਾਂ ਤੇਰੇ ਦੋਖੀ ਆ ਫਿਰ ਤਾਂ ਦੱਸ।
ਇੱਕ ਮਿੰਟ, ਪੈਸੇ ਦੇ। ਮੈਂ ਜਾਂ ਤਾਂ ਮੇਰੀ ਗੱਲ ਰਹੂਗੀ ਜਾਂ ਤੇਰੀ ਰਹੂ ਨਾ।
पैसे हैं तो ये
ਨਹੀਂ ਹੋਣੀ, ਫੜੋ।
ਤੂੰ ਪਹਿਲਾਂ ਪੈਸੇ ਪਰ ਰੱਖ,
ਉਹ ਫੜਦਾ ਰੱਖ ਲੈ, ਤੱਤੇ ਤਾਂ ਨਹੀਂ ਹੁੰਦੇ ਇਹ।
ਨਹੀਂ ਮੰਗੇ, ਹੋਣੀ ਨਹੀਂ ਵੀਰਾ।
ਪਹਿਲਾਂ ਰੱਖ, ਮੈਂ ਆਪਦੇ ਆਪ ਕਰੂੰਗਾ।
ਉਹ ਤੱਤੇ ਦੀ ਨਹੀਂ ਗੱਲ ਵੀ
ਉਰੇ ਕਰ,
वो
ਪਹਿਲਾਂ ਗਿਣਾ
ਨਿਭ ਗਿਣ ਲੂੰਗਾ,
आप कैसे करेगा भाई?
ਗਿਣ
ਗਿਣੇ ਤਾਂ ਜਾਣੀ ਆ, ਦੱਸ
ਗਿਣ ਲੈ ਫਿਰ।
ਗਿਣ ਗਿਣ
ਦਿਓ ਤੁਸੀਂ,
ਗਿਣ।
ਗਿਣੇ ਹੀ ਆ, ਤੁਸੀਂ ਦੱਸ ਦਿਓ ਕੀ ਕਹਿੰਦੇ ਹੋ।
ਉਹ ਯਾਰ ਗਿਣ ਤਾਂ ਲੈ।
ਮੇਰੀ ਹੁਣ ਰੱਖਣੀ ਨਹੀਂ,
ਰੱਖੂੰਗਾ ਜੇ ਤਾਂ ਕੋਈ ਮਾਨਤਾ ਵਾਲੀ ਗੱਲ ਹੋਈ ਰੱਖੂੰਗਾ, ਨਹੀਂ ਤਾਂ
ਮਾਨਤਾ ਨਾਲ ਕੋਈ ਹੋਗੀ। 1 2 3 4
भैया मैं 95 दे दिए लाख
ਆ ਫੜੋ ਪੈਸੇ।
5 6 7 8।
तो मंगे नहीं यार,
इसके हाथ में पैसे तो ये करे फिर।
ਹਾਂ, ਅਬ ਪਿੱਛੇ ਹਟ ਜਾ,
ਉਹ ਮੂੰਹ ਤੇ ਮਾਰਿਆ ਸੀ।
ना यार, नहीं लूंगा।
ਪਿੱਛੇ ਹਟ, ਪਕਾਈ ਨਾ, ਪਕਾਈ ਨਾ ਕਰ।
ਗਿਣ ਪੈਸੇ ਗਿਣ।
ਪੈਸੇ ਤਾਂ ਗਿਣੇ ਜਾਣਗੇ।
ਤੂੰ ਗਿਣ ਲੈ, ਬੜਾ ਬੋਲਣਾ, ਗਿਣ ਲੈ, ਗਿਣ ਲੈ ਯਾਰ।
ਨਹੀਂ ਦੱਸੋ ਕੀ ਕਹਿੰਦੇ ਹੋ? ਨਹੀਂ ਹੋਣੀ ਬਾਈ।
ਪਹਿਲਾਂ ਗੱਲ ਸੁਣ ਲੈ।
ਜੇ ਤਾਂ ਗਿਆਨੀ ਮੇਰਾ ਭਾਈ ਹੈ,
ਉਹ ਨਹੀਂ, ਆਪਾਂ ਵੇਚਣੀ ਨਹੀਂ, ਤੁਸੀਂ ਹੋਰ ਲੈ ਲਓ ਮੱਝ, ਕਾਹਨੂੰ ਜਿੱਦ ਕਰਦੇ ਹੋ ਯਾਰ।
ਨਹੀਂ ਨਹੀਂ, ਜੇ ਅਸੀਂ ਤੇਰੀ
ਗਿਆਨੀ ਮੇਰਾ ਭਾਈ ਨਹੀਂ,
ਨਹੀਂ ਭਾਈ ਆ ਬਾਈ, ਆਪਾਂ ਐ ਹੁੰਦਾ ਵਾ।
ਯਾਰੀ ਪਕਾਉਂਦੇ ਆ, ਤੇਰੀ ਯਾਰੀ ਪਕਾਉਂਦੇ ਆ।
ਜੇ ਤੈਨੂੰ ਐਂ ਲੱਗਦਾ
ਤੈਨੂੰ ਐਂ ਲੱਗਦਾ ਫਿਰ ਫੜਾ ਦੇ ਪੈਸੇ।
ਉਹ ਮੇਰੀ ਮਿਹਨਤ ਕਾਜ ਕੋਈ ਨਹੀਂ।
ਇੱਥੇ ਹੀ ਨਹੀਂ ਲੰਮਾ
ਨਹੀਂ, ਗੱਲ ਤਾਂ ਸੁਣ।
ਕੋਈ
ਨਹੀਂ ਵੀਰਾ, ਆਪਾਂ
ਉਹ ਯਾਰ ਆਟੇ 'ਚ ਲੂਣ ਮਿਲਾਉਣਾ ਪੈਂਦਾ,
ਮੇਰਾ ਭਾਈ ਬਣ ਕੇ ਗਿਣ ਲੈ,
ਕੀ ਕਹਿਣਾ ਕੀ
ਮਿਲਾਉਣਾ ਪੈਂਦਾ ਆਟੇ 'ਚ ਲੂਣ।
ਭਾਈ ਬਣ ਦੱਸ,
ਨਹੀਂ ਹੋਣੀ, ਲਓ ਫੜੋ। ਨਹੀਂ ਹੋਣੀ ਨਹੀਂ, ਮੈਂ ਕਿਹਾ ਨਹੀਂ, ਆਪਾਂ ਦੇਣੀ ਨਹੀਂ ਮੱਝ।
ਮੰਨ ਲੈ।
ਚੱਲ ਤੇਰੀ ਮਰਜ਼ੀ ਯਾਰ, ਕੋਈ ਤੇਰੀ ਮਾੜੀ ਥੋੜੀ ਕਰਦੇ ਆ ਯਾਰ, ਤੂੰ ਤਾਂ ਉਹੀ ਗੱਲਾਂ ਕਰ ਯਾਰ।
ਨਹੀਂ, ਉਹ ਨਹੀਂ ਨਹੀਂ, ਪਹਿਲਾਂ ਹੀ ਬਾਬਾ ਤੈਨੂੰ ਉਹ ਖਿੱਚ ਕੇ ਦਿੱਤੀ ਆ।
ਉਹ ਬਾਬਾ ਫਿਰ ਪਹਿਲਾਂ ਮੈਂ ਤੈਨੂੰ ਪਹਿਲਾਂ ਵੀ ਕਹਿੰਦਾ ਸੀ।
ਹੋਰ ਕੀ ਗੱਲ ਆ ਦੱਸ, ਕੀ ਗੱਲ?
ਹੈਂ, ਨਹੀਂ ਬਾਈ, ਛੋਟ ਹੀ
ਕੀ ਗੱਲ?
ਮੈਨੂੰ
ਅੱਛਾ ਖੁਸ਼ ਹੋ ਕੇ ਕੀ
ਹੋਣੀ,
ਗੱਲ
ਕਹਿਣਾ? ਉਹ ਇਹ ਗੱਲ ਨਹੀਂ ਹੋਣੀ, ਤੂੰ ਪਹਿਲਾਂ ਖੜ ਇੱਥੇ ਇੱਕ ਮਿੰਟ।
ਨਹੀਂ।
ਜਾਇਜ਼ ਕੀ ਕਹਿਣਾ?
ਹਾਂ, ਜਾਇਜ਼ ਹੀ ਆ, ਉਹ ਜਾਇਜ਼ ਹੀ ਆ, ਕਿਹੜਾ ਦੇ ਦੂ ਯਾਰ, ਕੀ ਧੋਕੜਾ ਦਾ ਭਾਅ ਮੈਂ ਦਾ ਯਾਰ।
ਤੇਰੀ ਤੇਰੀ ਮੈਂ ਵੇਚਦੀ ਰੁਪਈਏ ਫੜ ਕੇ ਫੜਾ ਦੇ ਬਸ। ਉਹ ਜਾਇਜ਼ ਨੇ ਸਾਰਾ ਟੋਕੜਾ ਤਾਂ ਹੁਣ ਹੈ ਹੀ ਨਹੀਂ, ਪਰ ਸੂਤਾ ਵੀ ਇੱਕੋ ਹੀ। ਹੁਣ ਤੂੰ ਸਿਆਣਾ ਤਾਂ ਹੈਗਾ ਫੇਰ
ਉਹ ਕੋਈ ਨਹੀਂ ਫਿਰ, ਕਿੱਡੀ ਗੱਲ ਆ, ਇਹਨਾਂ ਨੂੰ ਹੋਰ ਮਿਲ ਜੂ, ਮੈਂ ਚੋਲੂੰਗਾ ਇਹਨੂੰ।
ਹਾਂ ਚੋ ਤਾਂ ਤੂੰ ਲਏਂਗੀ। ਉਰੇ ਹੋ, ਗੱਲ ਸੁਣ ਲੈ, ਉਹ ਗੱਲ ਸੁਣ ਲੈ, ਉਰੇ ਆ।
ਉਹ ਦਿਖਾ ਦੇ ਓਏ, ਕਿੱਥੇ ਖੜੀ ਆ ਉਹ?
खम सौ छोड़, पता नहीं क्या हुआ यार, पता ही नहीं, टांग में दर्द होने लगा।
क्या वो पर ला
ਉਹ ਤੁਹਾਡੇ ਕਿ ਖਾਬਾ ਜੀ ਥੱਲੇ ਨਹੀਂ ਵਿਕਣਾ, ਥੱਲੇ ਨਹੀਂ ਵਿਕਣਾ, ਹੋਰ ਕਾਹਦੇ ਨਾਲ ਵਿਕ ਜੂ? ਥੱਲੇ ਹੀ ਵਿਕੂਗਾ। ਫੇਰ ਸੂਤਾ ਦੇਖ ਲੈ ਕਿਵੇਂ ਚੜ ਗਿਆ ਸ਼ਟਰ ਵਾਂਗੂ। ਕੱਲ
ਕੋਟ ਵਾਲਿਆ
ਕੁਛ ਇਹ ਮੈਨੂੰ ਹੀ ਕਰੂਗੀ ਜਿਹੜਾ ਕੁਛ ਕਰੂ।
ਕਰਨਾ ਤਾਂ ਤੈਨੂੰ ਹੁਣ ਦੂਜੀ ਮੈਂ ਕਰੀ, ਹੋਰ ਕਿਹਨੂੰ ਕਰੂਗੀ?
ਨਹੀਂ ਹੋਣੀ,
ਉਹ ਯਾਰ ਮੇਰੀ ਗੱਲ ਤਾਂ ਸੁਣ।
ये भी गया, दूसरा भी गया।
ਕਹਿੰਦੀ ਵੀ ਧਿਆਨ ਕਰ, ਅੰਨਾ ਹੋਇਆ ਪਿਆ, ਦੇਖ ਲੈ ਤੂੰ ਇਹ
ਠੀਕ ਆ, ਓਏ ਗੱਲ ਸੁਣ,
ਨਹੀਂ ਹੋਣੀ, ਉਹ ਨਹੀਂ ਹੋਣੀ,
ਬੋਲੇ। ਚੱਲ ਚੱਲ
ਉਰੇ ਆ।
ਨਹੀਂ ਹੋਣੀ,
ਆ ਔਰੇ ਕਰ,
ਨਹੀਂ ਨਹੀਂ, ਛੋਟ ਹੋਣੀ ਹੈ,
वो जोड़ रहा सिंह उसका
ਆ ਫੜ, ਆ ਫੜ,
ਨਹੀਂ ਹੋਣੀ, ਨਹੀਂ ਹੋਣੀ ਮੱਝ,
ਪਹਿਲਾਂ ਗੱਲ ਸੁਣ ਲੈ,
5000 ਹੋਰ ਦੇ ਵੀ, 5000 ਬਸ।
ਨਹੀਂ ਨਹੀਂ ਮੇਵੇ, ਨਹੀਂ ਨਹੀਂ
ਓਏ ਜਾ ਹੁਣ ਕੰਮ ਕਰ ਆਪਦਾ, ਅਦੇ 5000।
काय के पास
ਓ ਬਾਹ ਬੋਲ ਨਾ, ਬਾਹ ਹੁਣ ਰੱਖ ਲੈ।
ਉਹ ਨਹੀਂ ਹੋਣੀ, ਇਹਦੀ ਕਦੋਂ ਦੀ
ਉਹ ਤੂੰ ਬਾਅਦ ਦੇ ਦੇ ਯਾਰ, ਮੈਂ ਮੰਨ ਲੈ ਯਾਰ ਮੇਰੀ, ਉਹ ਮੰਨ ਲੈ ਕਰ,
ਸਾਡੀ ਕਦੇ
ਉਹ ਨਹੀਂ
ਉਹ ਛੋੜ ਦਾ, ਛੋੜ ਲਾ। ਓ ਇੱਕ ਮਿੰਟ ਛੱਡ ਦੇ, ਉਹ ਛੱਡ ਦੇ, ਛੱਡ ਦੇ, ਇੱਕ ਮਿੰਟ, ਮੇਰੀ ਵੀ ਜਾਰੀ ਆ, ਛੱਡ ਦੇ, ਛੱਡ ਦੇ।
ਓਏ ਆ ਤਾਂ ਰੱਖ ਲੈ ਇੱਕ
दूसरा नहीं नहीं
ਉਹ ਮੰਨ ਤਾਂ ਲੈ, ਛੱਡੀ, ਮੈਂ ਦੇਖਦਾ ਤੂੰ ਛੱਡੀ।
वो रहने यार
ਚੱਲ ਵੀ ਗਿਣ, ਹੁਣ ਨਾ ਬੋਲੀ
ਨਹੀਂ ਬਾਈ, ਖੇਡ ਕੇ ਨਹੀਂ,
ਪਹਿਲਾਂ ਗੱਲ ਸੁਣ ਲੈ। ਹੁਣ ਲਿਹਾਜ਼ ਛੋੜ ਦੀ ਕੁਛ
ਨਾ ਨਾ। 1
ਤੂੰ ਬਾਹਲੇ
ਨਹੀਂ।
2 3, ਆ ਲੈ 2000 ਦਲਾਲੀ ਰੱਖ ਲਈ, ਬੋਲਣਾ ਹੁਣ।
ਮਾਨ, ਤੇਰੇ ਮਾਨ ਨੂੰ 1000 ਰੁਪਏ। ਨਹੀਂ ਨਹੀਂ, 1000
यार दोनों।
ਉਹ ਚਲੋ ਹੁਣ ਵੀ 2000 ਦਲਾਲੀ ਵੀ ਪੈ
ਉੱਥੇ ਜਾਵੜਾ, ਸਾਡੇ ਚ ਵੀ ਪਾਣੀ ਪੈ ਗਿਆ।
ਨਹੀਂ ਹੋਣੀ ਭਰਾ,
ਆ ਜਾ ਉਰੇ, ਓ ਉਰੇ ਆ ਜਾ ਉਰੇ,
ਪਹਿਲਾਂ ਗੱਲ
ਨਹੀਂ।
ਓਏ ਆ ਜਾ, ਗਿਣ ਲੈ, ਗਿਣ ਲੈ,
ਗੁਰੂਆ ਨਹੀਂ, ਮੈਨੂੰ ਟੋਟਾ ਬਹੁਤ ਕਰਦੀ ਹੈ।
ਬਸ ਟੋਟਾ ਫੇਸ ਇੱਥੇ ਬਹਿ ਕੇ ਗਿਣ ਲਾ।
ਓਏ ਇੱਕ ਮਿੰਟ ਖੜੋ ਜਾ, ਗੱਲ ਲਾ।
ਗਿਣ ਲਾ।
ਉਹ ਟੋਟਾ ਕਰ।
ਮੰਨ ਜਾ।
ਓ ਗੱਲ ਲਾ, ਗੱਲ ਲਾ, ਗੱਲ ਲਾ।
ਯਕੀਨ ਤੂੰ ਵੀ ਮੰਨ ਸਾਡਾ ਗੱਲ।
ਟੋਟਾ ਹੁੰਦਾ ਵਾ।
ਗਿਣ ਲਾ।
ਮੰਨ ਲਾ।
ਕੋਟ ਵਾਲਿਆ।
ਨਹੀਂ।
ਉਹ ਕੋਟ ਵਾਲਿਆ।
ਮੰਨ ਗਿਆ ਮੈਂ ਤੇਰੀ ਗੱਲ।
ਆਪਣੀ।
ਨਹੀਂ, ਤੇਰੇ ਮੂੰਹ ਨੂੰ 1000 ਰੁਪਏ ਛੱਡ ਦੂੰ ਬਸ।
ਲਾ ਆਪਣੀ।
ਮੈਂ ਨਹੀਂ।
ਕੋਟ ਵਾਲਿਆ।
ਕੀ ਰਹਿ ਗਿਆ ਹੁਣ ਦੱਸ।
ਮੈਂ 100 ਨਹੀਂ ਛੱਡਣਾ।
ਇੱਥੇ ਬੈਠ, ਅਸੀਂ ਅੱਜ ਤੈਨੂੰ ਡੱਕਾ ਵੀ ਨਹੀਂ ਦੇਣਾ। ਗਿਣ, ਗਿਣ ਇਹਨੂੰ।
ਨਹੀਂ, ਉਵੇਂ ਨਹੀਂ ਹੋਣਾ।
ਪਹਿਲਾਂ ਇਹਨੂੰ ਗਿਣ।
ਨਹੀਂ, ਉਵੇਂ ਨਹੀਂ ਹੋਣਾ।
ਗਿਣੀ ਇਹਨੂੰ ਵੀਰ ਬਣ ਕੇ।
ਗਿਣੇ ਜਾਣਗੇ ਫਿਰ।
ਗਿਣੀ, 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 ਕਿਹੜਾ ਗਿਣੀ।
ਪਹਿਲਾਂ ਗਿਣ ਤਾਂ ਸਹੀ।
ਫੜੋ, ਨਹੀਂ ਹੋਣੀ।
ਉਹ ਗਿਣ ਲਾ।
ਉਹ ਨਹੀਂ ਯਾਰ।
ਉਹ ਇੱਕ ਮਿੰਟ ਖੜਾ ਯਾਰ, ਗਿਣ ਫੜ ਕਿਉਂ ਉਹ ਗਿਣ ਤਾਂ ਲੈ।
ਉਹ ਨਹੀਂ ਹੋਣੀ ਗੁਰੂਆ। ਗਿਣੂੰਗਾ ਫੇਰ।
ਗਿਣ ਲਾ।
ਗਿਣ, ਪਹਿਲਾਂ ਗਿਣ ਇਹਨੂੰ।
ਗਿਣ ਲਾ।
ਪਹਿਲਾਂ ਨਿਬੇੜ।
ਪਹਿਲਾਂ ਗਿਣ ਲਾ।
ਉਹ ਯਾਰ ਫਾਇਦਾ ਕੀ ਹੈ?
ਉਹ ਗਿਣ ਲਾ ਯਾਰ ਭਾਈ ਬਣ ਕੇ।
ਉਹ ਪਹਿਲਾਂ ਹੀ ਮੇਵੇ ਘੱਟ ਦਿੱਤੀ ਯਾਰ ਪੰਗੇ।
ਬਾਅਦ ਨੇ ਪਹਿਲਾਂ ਕੱਟ ਦਿੱਤੀ ਹੈ।
ਆ ਲੈ ਨੂੰ 1000 ਦੇ ਦੀ, ਲੈ ਗਿਣ।
ਕਿਵੇਂ?
ਉਹ ਆਪ ਲੈਂਦੇ ਨਹੀਂ ਓਏ ਬੈਠ।
ਕਿਵੇਂ?
ਤੂੰ ਗਿਣ, ਅਸੀਂ ਤੈਨੂੰ ਹੋਰ ਦਿੰਦੇ ਆਪਦੇ ਕੋਲੋਂ 1000। ਗਿਣ।
ਗਿਣ।
ਉਹ ਜਾ ਯਾਰ, ਹੁਣ ਗਿਣ ਲੈ, ਗਿਣ।
ਯਾਰ।
ਇਹਨੂੰ ਪਾ ਪਾਸੇ।